ਲੱਗੀ ਕਚਹਿਰੀ ਜ਼ਾਲਮ ਬੈਠੇ ਹੰਕਾਰੇ ਸੀ, ਜੋਰਾਵਰ ਫਤਿਹ ਸਿੰਘ ਨੇ ਪਾਪੀ ਲਲਕਾਰੇ ਸੀ, ਜੋਰਾਵਰ ਫਤਿਹ ਸਿੰਘ ਨੇ ਪਾਪੀ ਲਲਕਾਰੇ ਸੀ।
ਸੂਬੇ ਨੂੰ ਕਹਿੰਦੇ ਗੂਰਾ ਜੀ, ਸੂਬੇ ਨੂੰ ਕਹਿੰਦੇ ਗੂਰਾ, ਮੌਤਾਂ ਨੂੰ ਵਿਆਹੁਣਾ ਏ, ਮਰਨਾ ਕਬੂਲ ਸਾਨੂੰ, ਸਿਰ ਨਾ ਝੁਕਾਉਣਾ ਏ, ਆਖਣ ਫਰਜ਼ੰਦ ਗੁਰੂ ਦੇ।
ਛੱਡ ਦਈਏ ਧਰਮ ਆਪਣਾ ਸਾਨੂੰ ਕਬੂਲ ਨਾ, ਲਾਲਚ ਨਾ ਮਨ ਨੂੰ ਪਾਉਂਦਾ ਡਰਦੇ ਵੀ ਮੂਲ ਨਾ, ਲਾਲਚ ਨਾ ਮਨ ਨੂੰ ਪਾਉਂਦਾ ਡਰਦੇ ਵੀ ਮੂਲ ਨਾ।
ਹਾ ਪੁੱਤਰ ਗਾ ਕਲਗੀ ਧਰ ਦੇ ਜੀ, ਪੁੱਤਰ ਗਾ ਕਲਗੀ ਧਰ ਦੇ, ਧਰਮ ਕਮਾਉਣਾ ਏ, ਮਰਨਾ ਕਬੂਲ ਸਾਨੂੰ, ਸਿਰ ਨਾ ਝੁਕਾਉਣਾ ਏ, ਆਖਣ ਫਰਜ਼ੰਦ ਗੁਰੂ ਦੇ।
ਜ਼ਿੰਦਗੀ ਤੋਂ ਵੱਧ ਕੇ ਸਾਨੂੰ ਧਰਮ ਪਿਆਰਾ ਹੈ, ਸਿਰ ਦੇ ਕੇ ਧਰਮ ਜੇ ਰਹਿੰਦਾ ਕਾਹਦਾ ਕਸਾਰਾ ਹੈ, ਸਿਰ ਦੇ ਕੇ ਧਰਮ ਜੇ ਰਹਿੰਦਾ ਕਾਹਦਾ ਕਸਾਰਾ ਹੈ।
ਸਭ ਨੇ ਮਰ ਜਾਣਾ ਇੱਕ ਦਿਨ ਜੀ, ਸਭ ਨੇ ਮਰ ਜਾਣਾ ਇੱਕ ਦਿਨ, ਕੀਨੇ ਜੇ ਆਉਣਾ ਏ, ਮਰਨਾ ਕਬੂਲ ਸਾਨੂੰ, ਸਿਰ ਨਾ ਝੁਕਾਉਣਾ ਏ, ਆਖਣ ਫਰਜ਼ੰਦ ਗੁਰੂ ਦੇ।
ਉਹਦੇ ਹਾਂ ਪੋਤੇ ਸਿਰ ਜੋ ਦੂਜਿਆਂ ਲਈ ਵਾਰ ਗਿਆ, ਝੁਕਿਆ ਨਾ ਹਉਮੈ ਥੋਡੀ ਠੰਡੀ ਕਰ ਠਾਰ ਗਿਆ, ਝੁਕਿਆ ਨਾ ਹਉਮੈ ਥੋਡੀ ਠੰਡੀ ਕਰ ਠਾਰ ਗਿਆ।
ਸਿਰ ਤੇ ਹੰਕਾਰ ਜੋ ਚੜਿਆ ਜੀ, ਸਿਰ ਤੇ ਹੰਕਾਰ ਜੋ ਚੜਿਆ, ਤੇਰਾ ਉਹ ਲਾਉਣਾ ਏ, ਮਰਨਾ ਕਬੂਲ ਸਾਨੂੰ, ਸਿਰ ਨਾ ਝੁਕਾਉਣਾ ਏ, ਆਖਣ ਫਰਜ਼ੰਦ ਗੁਰੂ ਦੇ।
ਭੌਰਿਆਂ ਨੇ ਸ਼ਮਾ ਤੇ ਸੜ ਕੇ ਚਾਨਣ ਸੱਚ ਕਰਨਾ ਹੈ, ਦੁਨੀਆ ਤੇ ਗੈਰਤਮੰਦਾਂ ਧਰਮਾਂ ਲਈ ਮਰਨਾ ਹੈ, ਦੁਨੀਆ ਤੇ ਗੈਰਤਮੰਦਾਂ ਧਰਮਾਂ ਲਈ ਮਰਨਾ ਹੈ।
ਭੰਨ ਕੇ ਸਭ ਤੜੀਆਂ ਤੇਰੀ ਓਏ, ਭੰਨ ਕੇ ਸਭ ਤੜੀਆਂ ਤੇਰੀ, ਹਉਮੈ ਨੂੰ ਢਾਉਣਾ ਏ, ਮਰਨਾ ਕਬੂਲ ਸਾਨੂੰ, ਸਿਰ ਨਾ ਝੁਕਾਉਣਾ ਏ, ਆਖਣ ਫਰਜ਼ੰਦ ਗੁਰੂ ਦੇ।
ਸ਼ੇਰਾਂ ਕੀ ਡਰਨਾ ਹੁੰਦਾ ਗਿੱਦੜਾਂ ਦੇ ਘੇਰੇ ਤੋਂ, ਸਾਨੂੰ ਕੋਈ ਖੌਫ ਨਾ ਆਵੇ ਮੌਤ ਜਾਂ ਤੇਰੇ ਤੋਂ, ਸਾਨੂੰ ਕੋਈ ਖੌਫ ਨਾ ਆਵੇ ਮੌਤ ਜਾਂ ਤੇਰੇ ਤੋਂ।
ਧਰਮ ਨੂੰ ਆਖਰੀ ਸਾਹ ਤੱਕ ਜੀ, ਧਰਮ ਨੂੰ ਆਖਰੀ ਸਾਹ ਤੱਕ ਅਸਾਂ ਨਿਭਾਉਣਾ ਏ, ਮਰਨਾ ਕਬੂਲ ਸਾਨੂੰ, ਸਿਰ ਨਾ ਝੁਕਾਉਣਾ ਏ, ਮਰਨਾ ਕਬੂਲ ਸਾਨੂੰ।
ਮਰਦਾਂ ਦੇ ਵਾਂਗ ਲੜ ਲੈ ਮਰਦ ਕਹਾਵੇਂ ਜੇ, ਝੁਕ ਜਾਂਗੇ ਰਣ ਵਿੱਚ ਸਾਨੂੰ ਲੜ ਕੇ ਝੁਕਾਵੇਂ ਜੇ, ਝੁਕ ਜਾਂਗੇ ਰਣ ਵਿੱਚ ਸਾਨੂੰ ਲੜ ਕੇ ਝੁਕਾਵੇਂ ਜੇ।
ਚਰਬੀ ਦਾ ਗਾਰਾ ਸਿਦਕੀ ਜੀ, ਚਰਬੀ ਦਾ ਗਾਰਾ ਸਿਦਕੀ ਮਹਿਲਾਂ ਨੂੰ ਲਾਉਣਾ ਏ, ਮਰਨਾ ਕਬੂਲ ਸਾਨੂੰ ਸਿਰ ਨਾ ਝੁਕਾਉਣਾ ਏ, ਆਖਣ ਫਰਜ਼ੰਦ ਗੁਰੂ ਦੇ।
ਛੱਡਣਾ ਨੀ ਧਰਮ ਤੂੰ ਕਰ ਲਾ ਤੈਥੋਂ ਜੋ ਸਰਦਾ ਬਈ, ਜਾਬਰ ਤੇ ਜ਼ੁਲਮ ਦੇ ਮੂਹਰੇ ਸਿਦਕੀ ਨਾ ਹਰਦਾ ਬਈ, ਜਾਬਰ ਤੇ ਜ਼ੁਲਮ ਦੇ ਮੂਹਰੇ ਸਿਦਕੀ ਨਾ ਹਰਦਾ ਬਈ।
ਸਦਕ ਦਾ ਰੰਗ ਨਵੇਲਾ ਜੀ, ਸਦਕ ਦਾ ਰੰਗ ਨਵੇਲਾ ਤੈਨੂੰ ਵਿਖਾਉਣਾ ਏ, ਮਰਨਾ ਕਬੂਲ ਸਾਨੂੰ ਸਿਰ ਨਾ ਝੁਕਾਉਣਾ ਏ, ਆਖਣ ਫਰਜ਼ੰਦ ਗੁਰੂ ਦੇ।
ਡੁੱਲਿਆ ਜੋ ਖੂਨ ਧਰਮ ਲਈ ਵਿਰਥਾ ਨਾ ਜਾਵੇਗਾ, ਤੇਰਾ ਵੀ ਸੋਧਾ ਖਾਲਸਾ ਆਣ ਲਗਾਵੇਗਾ, ਤੇਰਾ ਵੀ ਸੋਧਾ ਖਾਲਸਾ ਆਣ ਲਗਾਵੇਗਾ।
ਤੇਰੇ ਫਿਰ ਨਾਸ਼ ਵਾਸਤੇ ਗੇ, ਤੇਰੇ ਫਿਰ ਨਾਸ਼ ਵਾਸਤੇ ਸਿੰਘਾਂ ਚੜ੍ਹ ਆਉਣਾ ਏ, ਮਰਨਾ ਕਬੂਲ ਸਾਨੂੰ ਸਿਰ ਨਾ ਝੁਕਾਉਣਾ ਏ, ਆਖਣ ਫਰਜ਼ੰਦ ਗੁਰੂ ਦੇ।
ਝੂਲਣਗੇ ਸੱਚ ਦੇ ਝੰਡੇ ਤੇਰਾ ਕੱਖ ਰਹਿਣਾ ਨਾ, ਤੇਰੇ ਸਿਰ ਦਾਗ ਲੱਗਿਆ ਜੁੱਗਾਂ ਤੱਕ ਲਹਿਣਾ ਨਾ, ਤੇਰੇ ਸਿਰ ਦਾਗ ਲੱਗਿਆ ਜੁੱਗਾਂ ਤੱਕ ਲਹਿਣਾ ਨਾ।
ਲਿਖਿਆ ਮਨਦੀਪ ਸਿੰਘ ਜੀ, ਜੋ ਲਿਖਿਆ ਮਨਦੀਪ ਸਿੰਘ ਜੀ, ਜੋੜੀ ਨੇ ਗਾਉਣਾ ਏ, ਮਰਨਾ ਕਬੂਲ ਸਾਨੂੰ ਸਿਰ ਨਾ ਝੁਕਾਉਣਾ ਏ, ਆਖਣ ਫਰਜ਼ੰਦ ਗੁਰੂ ਦੇ।
ਆਖਣ ਫਰਜ਼ੰਦ ਗੁਰੂ ਦੇ।